ਹੈਗਾ, ਕਾਹਦੇ ਵਾਸਤੇ ਆਪਾਂ ਕੀ ਪ੍ਰੋਗਰਾਮ ਕਰ ਰਹੇ ਹਾਂ, ਉਹਦੇ ਬਾਰੇ ਥੋੜ੍ਹਾ ਜਿਹਾ ਵਿਸਤਾਰ ਨਾਲ ਦੱਸ ਦਿਓ।
ਸ਼੍ਰੀਮਾਨ ਸੰਤ ਬਾਬਾ ਮੱਖਣ ਸਿੰਘ ਜੀ, ਜੋ 3 ਫਰਵਰੀ 2023 ਨੂੰ ਅਕਾਲ ਚਲਾਣਾ ਕਰ ਗਏ ਸਨ, ਉਹਨਾਂ ਦੀ ਦੂਸਰੀ ਬਰਸੀ 3 ਫਰਵਰੀ 2023 ਨੂੰ ਮਨਾਈ ਜਾ ਰਹੀ ਹੈ, ਜਿਸ ਦੇ ਵਿੱਚ ਪੰਥ ਪ੍ਰਸਿੱਧ ਕੀਰਤਨੀ ਜਥੇ, ਕਥਾਵਾਚਕ ਪਹੁੰਚ ਰਹੇ ਨੇ। ਬਾਬਾ ਜੀ ਨੇ ਤਕਰੀਬਨ ਅੱਜ ਤੋਂ 20-25 ਸਾਲ ਪਹਿਲਾਂ ਇੱਕ ਪ੍ਰੋਗਰਾਮ ਦਾ ਆਯੋਜਨ ਕੀਤਾ ਸੀ ਕਿ ਗਰੀਬ ਬੱਚੀਆਂ ਦੀਆਂ ਸ਼ਾਦੀਆਂ ਕਰਨੀਆਂ। ਉਹਨਾਂ ਨੇ ਆਪਣੇ ਜੀਵਨ ਕਾਲ ਦੌਰਾਨ ਤਕਰੀਬਨ 13,000 ਬੱਚੀਆਂ ਦੀਆਂ ਸ਼ਾਦੀਆਂ ਕੀਤੀਆਂ ਤੇ ਜੇ ਬਰਸੀ ਵਾਲੇ ਦਿਨ 3 ਫਰਵਰੀ ਨੂੰ ਉਹਨਾਂ ਦੀ ਦੂਸਰੀ ਬਰਸੀ ਨੂੰ ਸਮਰਪਿਤ ਅਸੀਂ ਤਕਰੀਬਨ 11 ਫਾਰਮ ਵੰਡੇ ਨੇ, ਜਿਨ੍ਹਾਂ ਦੇ ਵਿੱਚੋਂ ਕੱਲ੍ਹ ਤੱਕ ਸਾਡੇ ਕੋਲੇ ਜਿਨ੍ਹਾਂ ਨੇ ਵੀ ਸ਼ਾਦੀਆਂ ਕਰਨੀਆਂ ਨੇ, ਉਹ ਸਾਡੇ ਕੋਲੇ ਫਾਰਮ ਕੱਲ੍ਹ ਵਾਪਸ ਆ ਜਾਣਗੇ ਤੇ 3 ਤਰੀਕ ਨੂੰ ਬਰਸੀ ਵਾਲੇ ਦਿਨ ਉਹਨਾਂ ਬੱਚੀਆਂ ਦੀਆਂ ਸ਼ਾਦੀਆਂ ਇਸ ਸਥਾਨ 'ਤੇ ਕੀਤੀਆਂ ਜਾਣਗੀਆਂ। 1 ਵਜੇ ਦੇ ਕਰੀਬ ਇਸ ਸਮਾਗਮ ਦੀ ਸਮਾਪਤੀ ਹੋਵੇਗੀ। ਆਏ ਹੋਏ ਸੰਤ ਮਹਾਂਪੁਰਖ ਉਹਨਾਂ ਬੱਚਿਆਂ ਨੂੰ ਆਸ਼ੀਰਵਾਦ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਰਾ ਸਮਾਗਮ ਟਕਸਾਲ ਸ਼ਹੀਦ ਭਾਈ ਮਨੀ ਸਿੰਘ ਜੀ, ਜੋ ਡੇਰਾ ਸੱਤੋਵਾਲਾ ਵਿਖੇ ਹੈ, ਇਹਦੀ ਪਹਿਲੀ ਦਸਤਾਰਬੰਦੀ ਸੰਤ ਬਾਬਾ ਅਮੀਰ ਸਿੰਘ ਜੀ ਮਹਾਰਾਜ ਉਹਨਾਂ ਨੂੰ ਹੋਈ ਸੀ, ਸ਼ਹੀਦ ਭਾਈ ਮਨੀ ਸਿੰਘ ਟਕਸਾਲ ਦੀ। ਉਹਨਾਂ ਤੋਂ ਬਾਅਦ 10ਵੇਂ ਮੁਖੀਏ ਦੇ ਸੰਤ ਬਾਬਾ ਕਿਰਪਾਲ ਸਿੰਘ ਜੀ ਮਹਾਰਾਜ ਹੋਏ ਨੇ ਤੇ 11ਵੇਂ ਮੁਖੀ ਸੰਤ ਬਾਬਾ ਮੱਖਣ ਸਿੰਘ ਜੀ ਸਨ। ਇਹ ਟਕਸਾਲ ਵੱਲੋਂ ਆਯੋਜਨ ਕੀਤਾ ਜਾ ਰਿਹਾ ਹੈ। ਇਹ ਗਰੀਬ ਬੱਚੀਆਂ ਦੀਆਂ ਸ਼ਾਦੀਆਂ ਹੋ ਰਹੀਆਂ।
ਵਿਦਿਆਲਾ ਮਹਾਰਾਜ ਗਿਆਨੀ ਅਮੀਰ ਸਿੰਘ ਤੋਂ ਅਨੇਕਾਂ ਵਿਦਿਆਰਥੀ ਜਿਹੜੇ ਸੰਥਿਆ ਲੈ ਕੇ ਗਏ ਨੇ, ਉਹਨਾਂ ਨੇ ਆਪਣੇ ਜੀਵਨ ਕਾਲ ਦੇ ਦੌਰਾਨ 60 ਕਥਾ ਕੀਤੀਆਂ ਇਸ ਜਗ੍ਹਾ 'ਤੇ ਗੁਰੂ ਗ੍ਰੰਥ ਸਾਹਿਬ ਦੀਆਂ। ਇੱਕ ਸਾਲ ਦੇ ਵਿੱਚ ਉਹ ਇੱਕ ਕਥਾ ਦਾ ਭੋਗ ਪਾਇਆ ਕਰਦੇ ਸੀ। ਸੁਬਾਹ ਆਦਿ ਦੀ ਕਥਾ ਹੁੰਦੀ ਸੀ, ਦੁਪਹਿਰੇ ਦਸਮ ਦੀ ਕਥਾ ਹੁੰਦੀ ਸੀ, ਸ਼ਾਮ ਨੂੰ ਇਤਿਹਾਸ ਦੀ ਕਥਾ ਹੁੰਦੀ ਸੀ। ਅਨੰਤ ਵਿਦਿਆਰਥੀ ਉਹਨਾਂ ਨੇ ਪੜ੍ਹਾਏ। ਉਸ ਤੋਂ ਬਾਅਦ ਸੰਤ ਕਿਰਪਾਲ ਸਿੰਘ ਜੀ ਮਹਾਰਾਜ, ਉਹਨਾਂ ਦੇ ਜੀਵਨ ਕਾਲ ਦੌਰਾਨ ਵੀ ਅਨੰਤ ਵਿਦਿਆਰਥੀ ਪੜ੍ਹੇ। ਸੰਤ ਬਾਬਾ ਮੱਖਣ ਸਿੰਘ ਜੀ ਹੋਰਾਂ ਨੇ ਅਨੇਕ ਪ੍ਰਾਣੀਆਂ ਨੂੰ ਅੰਮ੍ਰਿਤ ਛਕਾਇਆ ਹੈ। ਅਤੇ ਟਕਸਾਲ ਦਾ ਮੁੱਖ ਕਾਰਜ ਹੀ ਇਹ ਹੈ ਵਿੱਦਿਆ, ਕਿਉਂਕਿ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲੋਂ ਦੋ ਟਕਸਾਲਾਂ ਚਲਾਈਆਂ ਗਈਆਂ ਨੇ, ਸ਼ਹੀਦ ਭਾਈ ਮਨੀ ਸਿੰਘ ਜੀ ਦੀ ਟਕਸਾਲ ਅਤੇ ਬਾਬਾ ਦੀਪ ਸਿੰਘ ਜੀ ਦੀ ਟਕਸਾਲ। ਅੱਜ ਵੀ ਉਸੇ ਪੁਰਾਤਨ ਰਵਾਇਤ ਅਨੁਸਾਰ ਇਸ ਜਗ੍ਹਾ 'ਤੇ ਬੱਚਿਆਂ ਨੂੰ ਸੰਥਿਆ ਦਿੱਤੀ ਜਾਂਦੀ ਹੈ। ਗੁਰਮਤਿ ਦੀ ਸੰਥਿਆ ਔਰ ਲੜੀਵਾਰ ਪੁਰਾਤਨ ਬੀੜ 'ਤੇ ਕਰਾਈ ਜਾਂਦੀ ਹੈ ਸੰਥਿਆ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਜਿਹੜੇ ਬੱਚੇ ਨੇ ਉਹ ਪੁਰਾਤਨ ਬੀੜਾਂ ਪੜ੍ਹ ਸਕਣ। ਇਹ ਕਾਰਜ ਅੱਜ ਵੀ ਜਾਰੀ ਹੈ ਔਰ ਕੀਰਤਨ ਦੀ ਸੇਵਾ ਜਿਹੜੀ ਉਸ ਸਥਾਨ ਵੱਲੋਂ ਕੀਤੀ ਜਾਂਦੀ ਹੈ। ਕੋਈ ਵੀ ਵਿਦਿਆਰਥੀ ਇੱਥੇ ਆ ਕੇ ਸਿੱਖਣਾ ਚਾਹਵੇ, ਉਹਦੇ ਰਹਿਣ ਦਾ ਅਤੇ ਖਾਣ ਦਾ ਅਤੇ ਇੱਥੇ ਸਿੱਖਣ ਦਾ ਜਿਹੜਾ ਹੈਗਾ ਖਰਚਾ, ਉਹ ਟਕਸਾਲ ਵੱਲੋਂ ਕੀਤਾ ਜਾਂਦਾ। ਅਸੀਂ 11 ਫਾਰਮ ਦੇ ਚੁੱਕੇ ਹਾਂ। ਕੱਲ੍ਹ ਤੱਕ ਸਾਡੇ ਕੋਲ ਫਾਰਮ ਵਾਪਸ ਆ ਜਾਣਗੇ। ਕੱਲ੍ਹ ਪਤਾ ਲੱਗ ਜਾਣਾ ਕਿੰਨੇ ਬੱਚੇ ਹੋਣਗੇ।
ਤੇ ਕੋਈ ਜਾਤ ਧਰਮ ਦਾ ਕੋਈ ਵਿਚਾਰ ਨਹੀਂ ਹੈਗਾ, ਚਾਹੇ ਕਿਸੇ ਵੀ ਧਰਮ ਦੇ ਇੱਥੇ
ਕੋਈ ਵੀ ਧਰਮ ਦਾ ਹੋਵੇ, ਹਰ ਧਰਮ ਦੇ ਲਈ ਹੈ। ਉਹਨਾਂ ਨੇ ਆਪਣੇ ਜੀਵਨ ਕਾਲ ਦੇ ਦੌਰਾਨ ਗੁਰੂ ਗ੍ਰੰਥ ਸਾਹਿਬ, ਤਿੰਨ ਗੁਰੂ ਗ੍ਰੰਥ ਸਾਹਿਬ ਉਹਨਾਂ ਨੇ ਆਪਣੇ ਹੱਥੀਂ ਲਿਖੇ ਨੇ। ਜਿਹੜੇ ਪੁਰਾਤਨ ਬੀੜਾਂ ਨੇ, ਵੱਡੀਆਂ ਬੀੜਾਂ, ਤਕਰੀਬਨ ਅੱਜ ਤੋਂ 150 ਸਾਲ ਪਹਿਲਾਂ ਲਿਖੀਆਂ ਗਈਆਂ ਨੇ। ਉਹਨਾਂ ਦੇ ਵਿੱਚੋਂ ਇੱਕ ਸਰੂਪ ਉਹਨਾਂ ਨੇ ਬਾਬਾ ਸ਼ਾਮ ਸਿੰਘ ਦਾ ਡੇਰਾ ਆਟਾ ਮੰਡੀ ਉਹਨਾਂ ਨੂੰ ਦਿੱਤਾ ਸੀ। ਉਹ ਅੱਜ ਵੀ ਉੱਥੇ ਸਰੂਪ ਮੌਜੂਦ ਹੈ। ਇੱਕ ਉਹ ਸਰੂਪ ਜਿਹੜਾ ਹੈਗਾ ਇੱਥੇ ਡੇਰੇ ਦੇ ਵਿੱਚ ਮੌਜੂਦ ਹੈ, ਜਿਹੜਾ ਪੁਰਾਤਨ ਸਰੂਪ ਹੱਥ ਲਿਖਤ ਹੈ। ਰਘਬੀਰ ਸਿੰਘ ਜੀ ਹੋਰਾਂ ਨੂੰ ਸੱਦਾ ਭੇਜਿਆ ਗਿਆ ਹੈ। ਸਿੰਘ ਸਾਹਿਬ ਬਲਵਿੰਦਰ ਸਿੰਘ ਜੀ, ਸੰਤ ਜਗਜੀਤ ਸਿੰਘ ਜੀ ਹਰਖੋਵਾਲ ਵਾਲੇ ਸੰਤ ਮਹਾਂਪੁਰਖ, ਉਹ ਵੀ ਆ ਰਹੇ ਨੇ। ਸੇਵਾ ਪੰਥੀ ਮਹਾਂਪੁਰਖ ਮਹੰਤ ਕਾਹਨ ਸਿੰਘ ਜੀ, ਮਹੰਤ ਦਿਲਬਾਗ ਸਿੰਘ ਜੀ ਸੇਵਾ ਪੰਥੀ, ਪਿਛਲੀ ਬਰਸੀ ਤੇ ਵੀ ਉਹ ਸਾਰੇ ਮਹਾਂਪੁਰਖ ਮੌਜੂਦ ਸਨ, ਆਏ ਸਨ। ਸੋ ਇਸ ਵਾਰ ਵੀ ਸਭ ਨੂੰ ਸੱਦੇ ਭੇਜੇ ਗਏ ਹਨ। ਬਾਬਾ ਸਰਬਜੋਤ ਸਿੰਘ ਜੀ ਬੇਦੀ ਸਾਹਿਬ ਉਹਨਾਂ ਸਾਹਿਬ ਵਾਲੇ, ਉਹਨਾਂ ਨੂੰ ਵੀ ਸੱਦਾ ਭੇਜਿਆ ਹੈ। ਦਮਦਮੀ ਟਕਸਾਲ ਦੇ ਮੁਖੀ ਸੰਤ ਬਾਬਾ ਹਰਨਾਮ ਸਿੰਘ ਜੀ ਮਹਾਰਾਜ, ਉਹਨਾਂ ਨੂੰ ਵੀ ਸੱਦਾ ਭੇਜਿਆ ਗਿਆ ਹੈ। ਸੋ ਸਿੱਖ ਪੰਥ ਦੀਆਂ ਮਹਾਨ ਹਸਤੀਆਂ ਉਹ ਪਹੁੰਚ ਰਹੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ।
ਜਿਸ ਤਰ੍ਹਾਂ ਬਾਬਾ ਜੀ ਨੇ ਤੁਹਾਨੂੰ ਸਾਰਾ ਦੱਸਿਆ ਡਿਟੇਲ ਵਿੱਚ ਕਿ ਅਸੀਂ ਇੱਥੇ ਕੀ ਕਰ ਰਹੇ ਹਾਂ। ਦਾਸ ਵੀ ਇਸ ਡੇਰੇ ਨਾਲ ਤਕਰੀਬਨ 50 ਸਾਲ ਤੋਂ ਅਟੈਚ ਹੈ। ਸੰਤ ਬਾਬਾ ਕਿਰਪਾਲ ਸਿੰਘ ਜੀ ਵੇਲੇ ਵੀ ਅਸੀਂ ਹਰ ਪ੍ਰੋਗਰਾਮ ਇੱਥੇ ਅਟੈਂਡ ਕਰਦੇ ਸੀ। ਉਸ ਤੋਂ ਬਾਅਦ ਸੰਤ ਬਾਬਾ ਮੱਖਣ ਸਿੰਘ ਜੀ ਨੇ ਜਦੋਂ ਇੱਥੋਂ ਦੀ ਵਾਗਡੋਰ ਸੰਭਾਲੀ, ਉਹਨਾਂ ਦੇ ਹੁੰਦਿਆਂ ਵੀ ਇੱਥੇ ਬਹੁਤ ਪ੍ਰਚਾਰ ਦੀਆਂ ਤਕਰੀਬਨ ਚੱਲਦਾ ਰਿਹਾ ਪ੍ਰੋਗਰਾਮ ਸਾਰਾ। ਬੜੇ ਬੜੇ ਵੱਡੇ ਕੀਰਤਨ ਦਰਬਾਰ ਵੀ ਕਰਾਏ। ਤੁਹਾਨੂੰ ਯਾਦ ਹੋਏਗਾ ਸ਼ਾਇਦ 72 ਘੰਟੇ ਦਾ ਲਗਾਤਾਰ ਕੀਰਤਨ ਦਰਬਾਰ ਇੱਥੇ ਕੰਪਨੀ ਬਾਗ ਕਰਵਾਇਆ ਗਿਆ ਸੀ।
ਹਾਂਜੀ, ਕਰਵਾਇਆ ਬਿਲਕੁਲ।
ਤੇ ਉਸ ਤੋਂ ਬਾਅਦ ਇੱਥੇ ਵੀ ਡੇਰੇ 'ਚ ਬਹੁਤ ਪ੍ਰੋਗਰਾਮ ਹੁੰਦੇ ਰਹੇ ਤੇ ਦਾਸ ਉਹਨਾਂ ਦੇ ਨਾਲ ਹੀ ਕਾਫੀ ਦੇਰ ਰਿਹਾ ਹੈ। ਤੇ ਇਹ ਜਿਹੜਾ ਪ੍ਰੋਗਰਾਮ ਹੋ ਰਿਹਾ ਹੁਣ ਸੰਤ ਬਾਬਾ ਮੱਖਣ ਸਿੰਘ ਜੀ ਦੀ ਬਰਸੀ ਦੇ ਸੰਬੰਧ ਵਿੱਚ, ਇਹ 3 ਤਰੀਕ ਨੂੰ ਜਿਹੜਾ ਕੀਤਾ ਜਾ ਰਿਹਾ ਹੈ, 2 ਤਰੀਕ ਨੂੰ ਵੀ ਹੋ ਰਿਹਾ ਨਾਲ, 2 ਦਿਨ ਲਗਾਤਾਰ ਪ੍ਰੋਗਰਾਮ ਚੱਲਣਾ ਇੱਥੇ 2 ਤਰੀਕ ਨੂੰ।